ਇਹ ਪੰਜਾਬ 'ਚ ਲੈਂਡ ਪੂਲਿੰਗ ਰਾਹੀਂ ਜ਼ਮੀਨ ਦੱਬਣ ਨੂੰ ਫਿਰ ਰਹੀ ਹੈ ਸਰਕਾਰ, ਹੈ ਨਾ, ਲੱਖਾਂ ਏਕੜ। ਭਾਈ ਕਿੱਥੇ ਨੇ ਕਾਂਗਰਸ ਵਾਲੇ, ਇਹ ਕਿੱਥੇ ਨੇ ਅਕਾਲੀ ਦਲ ਵਾਲੇ, ਇਹ ਜਿਹੜੇ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਨੇ? ਭਾਈ ਕਹੋ ਆਪਣੇ ਲੀਡਰਾਂ ਨੂੰ, ਕਿਉਂ ਪੰਜਾਬ ਨੂੰ ਬਰਬਾਦ ਕਰਨ ਲੱਗੇ ਹੋ? ਖੇਤੀ ਵਾਲੀ ਜ਼ਮੀਨਾਂ ਨੂੰ ਉਜਾੜ ਕੇ ਬਿਲਡਿੰਗਾਂ ਬਣਾਉਣ ਲੱਗੇ ਨੇ, ਪ੍ਰਵਾਸੀਆਂ ਨੂੰ ਵਸਾਉਣਾ ਇੱਥੇ ਲਿਆ ਕੇ, ਹੈ ਨਾ। ਉਹ ਦਿੱਲੀ ਕਿਉਂ, ਕੇਜਰੀਵਾਲ ਉਹਨਾਂ ਨੂੰ ਪਤਾ ਵੀ ਦਿੱਲੀ ਵੀ ਤਾਂ ਆਹੀ ਸਭ ਕੁਝ ਆ, ਬਿਲਡਿੰਗਾਂ ਬਣਾ ਕੇ ਉੱਥੇ ਵੀ ਪ੍ਰਵਾਸੀ ਭਰੇ ਹੋਏ ਨੇ, ਹਨਾ। ਇਹੋ ਜਿਹੇ ਹੀ ਇੱਥੇ ਭਰਨਾ ਚਾਹੁੰਦੇ ਨੇ ਪੰਜਾਬ ਦੇ ਅੰਦਰ, ਵੀ ਕੱਲ ਨੂੰ ਪੰਜਾਬੀ ਘੱਟ ਗਿਣਤੀ 'ਚ ਹੋਣ ਇੱਥੇ, ਸਰਕਾਰਾਂ ਇਹਨਾਂ ਦੇ ਹਿਸਾਬ ਨਾਲ ਬਣਨ। ਕਿਉਂ ਨਹੀਂ ਭਾਈ ਧਰਨੇ ਦਿੰਦੇ ਕਾਂਗਰਸ ਵਾਲੇ, ਅਕਾਲੀ ਦਲ ਵਾਲੇ, ਆਮ ਆਦਮੀ ਪਾਰਟੀ ਵਾਲੇ? ਕਿਉਂ ਨਹੀਂ ਬੋਲਦੇ ਲੀਡਰ? ਜਾਂ ਸਾਰਾ ਠੇਕਾ ਕਿਸਾਨ ਜਥੇਬੰਦੀਆਂ ਨੇ ਲੈ ਰੱਖਿਆ? ਕਿਸਾਨ ਜਥੇਬੰਦੀਆਂ ਨੂੰ ਭੰਡਦੇ ਵੀ ਬਹੁਤ ਨੇ ਫਿਰ, ਉਹ ਤਾਂ ਜੀ ਪੈਸੇ ਖਾ ਗਏ ਜੀ, ਇਹ ਖਾ ਗਏ। ਲੜਾਈ ਤੁਹਾਡੀ ਕਿਸੇ ਨੇ ਨਹੀਂ ਲੜਨੀ, ਠੀਕ ਹੈ, ਲੜਨਗੇ ਵੀ ਇਹੀ ਕਿਸਾਨ ਜਥੇਬੰਦੀਆਂ। ਜਿਹੜੇ ਬਕਵਾਸ ਕਰਦੇ ਨੇ ਨਾ ਵੀ ਪੈਸੇ ਖਾ ਗਏ, ਪੈਸੇ ਖਾ ਗਏ, ਸਾਡੇ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਵੀ ਜਿਹੜੀ ਤੁਹਾਡੀ ਲੜਾਈ ਲੜਦੇ ਨੇ ਨਾ, ਉਹਨਾਂ ਦੇ ਥੱਲੇ ਵੱਡੀਆਂ ਵੱਡੀਆਂ ਗੱਡੀਆਂ ਹੋਣੀਆਂ ਚਾਹੀਦੀਆਂ ਨੇ। ਉਹਨਾਂ ਤੋਂ ਤੁਸੀਂ ਆਪ ਚੈੱਕ ਕੱਟ ਕੇ ਦਿਆ ਕਰੋ ਵੀ ਭਾਈ ਸਾਡੀ ਲੜਾਈ ਤਾਂ ਲੜਦੇ ਨੇ, ਜਿਹੜੇ ਜਿਹਨਾਂ ਨੂੰ ਤੁਸੀਂ ਵੋਟਾਂ ਪਾਉਂਦੇ ਹੋ ਉਹ ਲੜਦੇ ਨੇ ਤੁਹਾਡੀ ਲੜਾਈ। ਕਿਸਾਨ ਜਥੇਬੰਦੀਆਂ ਲੜਨਗੀਆਂ ਹੁਣ ਵੀ। ਤੇ ਬੇਨਤੀ ਕਰਦੇ ਆ ਸਾਰੇ ਜਥੇਬੰਦੀਆਂ ਨੂੰ, ਤਕੜੇ ਹੋ ਪੰਜਾਬ ਦੇ ਲੋਕੋ, ਲੜਾਂਗੇ, ਐਵੇਂ ਨਹੀਂ ਜ਼ਮੀਨਾਂ ਦੇਣੀ ਇਹਨਾਂ ਨੂੰ। ਦੁਬਾਰਾ ਫਿਰ ਵੱਡਾ ਅੰਦੋਲਨ ਕਰਾਂਗੇ, ਹੈ ਨਾ, ਧਰਨੇ ਵੀ ਲੱਗਣਗੇ, ਸਭ ਕੁਝ ਹੋਊਗਾ, ਬਾਬਾ ਮਿਹਰ ਕਰੂਗਾ ਆਉਣ ਵਾਲੇ ਟਾਈਮ ਦੇ ਅੰਦਰ। ਤੇ ਐਸਕੇਐਮ ਨੇ ਤਾਂ ਅਨਾਉਂਸ ਵੀ ਕਰਤਾ, ਬਾਕੀ ਵੀ ਸਾਰੇ ਜਥੇਬੰਦੀਆਂ ਨੂੰ, ਐਸਕੇਐਮ ਨੋਨ ਪੋਲੀਟੀਕਲ ਆ ਜਿਹੜੀ, ਠੀਕ ਹੈ, ਕੇਐਮਐਮ ਵਾਲੇ ਜਿੰਨੇ ਵੀ ਭਾਈ ਤਕੜੇ ਹੋ ਗਏ, ਹੰਭਲਾ ਮਾਰੋ, ਨਾਲ ਨੇ ਸਾਰੇ ਸਾਰੇ ਨੌਜਵਾਨ ਤੁਹਾਡੇ ਨਾਲ ਨੇ, ਤਕੜੇ ਹੋ ਕੇ ਲੜਾਂਗੇ, ਬਾਬਾ ਮਿਹਰ ਕਰੂਗਾ। ਤੇ ਕਿਸਾਨ ਜਥੇਬੰਦੀਆਂ ਦਾ ਸਾਥ ਦਿਆ ਕਰੋ, ਇਹੀ ਤੁਹਾਡੀ ਲੜਾਈ ਲੜਨਗੀਆਂ, ਪੰਜਾਬ ਨੂੰ ਬਚਾਉਣਗੀਆਂ ਵੀ ਇਹੀ, ਇਹਨਾਂ ਕੋਲ ਹੀ ਕੈਡਰ ਨੇ, ਇਹੀ ਤਕੜੇ ਹੋ ਕੇ ਲੜਦੇ ਨੇ, ਡੰਡੇ ਖਾਂਦੇ ਨੇ, ਜੇਲ੍ਹਾਂ ਕੱਟਦੇ ਨੇ, ਇਹਨਾਂ 'ਚ ਹੀ ਤਾਕਤ ਆ। ਬਾਕੀ ਲੀਡਰ ਤਾਂ ਸਾਰੇ ਰੋਟੀਆਂ ਸੇਕਣ ਆਉਂਦੇ ਨੇ, ਆਉਣਗੇ ਬਾਅਦ 'ਚ ਦੇਖਿਓ। ਇਹ ਪੰਜਾਬ 'ਚ ਲੈਂਡ ਪੂਲਿੰਗ ਰਾਹੀਂ ਜ਼ਮੀਨ ਦੱਬਣ ਨੂੰ ਫਿਰ ਰਹੀ ਹੈ ਸਰਕਾਰ, ਹੈ ਨਾ, ਲੱਖਾਂ ਏਕੜ। ਭਾਈ ਕਿੱਥੇ ਨੇ ਕਾਂਗਰਸ ਵਾਲੇ, ਇਹ ਕਿੱਥੇ ਨੇ ਅਕਾਲੀ ਦਲ ਵਾਲੇ, ਇਹ ਜਿਹੜੇ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਨੇ? ਭਾਈ ਕਹੋ ਆਪਣੇ ਲੀਡਰਾਂ ਨੂੰ, ਕਿਉਂ ਪੰਜਾਬ ਨੂੰ ਬਰਬਾਦ ਕਰਨ ਲੱਗੇ ਹੋ? ਖੇਤੀ ਵਾਲੀ ਜ਼ਮੀਨਾਂ ਨੂੰ ਉਜਾੜ ਕੇ ਬਿਲਡਿੰਗਾਂ ਬਣਾਉਣ ਲੱਗੇ ਨੇ, ਪ੍ਰਵਾਸੀਆਂ ਨੂੰ ਵਸਾਉਣਾ ਇੱਥੇ ਲਿਆ ਕੇ, ਹੈ ਨਾ। ਉਹ ਦਿੱਲੀ ਕਿਉਂ, ਕੇਜਰੀਵਾਲ ਉਹਨਾਂ ਨੂੰ ਪਤਾ ਵੀ ਦਿੱਲੀ ਵੀ ਤਾਂ ਆਹੀ ਸਭ ਕੁਝ ਆ, ਬਿਲਡਿੰਗਾਂ ਬਣਾ ਕੇ ਉੱਥੇ ਵੀ ਪ੍ਰਵਾਸੀ ਭਰੇ ਹੋਏ ਨੇ, ਹਨਾ। ਇਹੋ ਜਿਹੇ ਹੀ ਇੱਥੇ ਭਰਨਾ ਚਾਹੁੰਦੇ ਨੇ ਪੰਜਾਬ ਦੇ ਅੰਦਰ, ਵੀ ਕੱਲ ਨੂੰ ਪੰਜਾਬੀ ਘੱਟ ਗਿਣਤੀ 'ਚ ਹੋਣ ਇੱਥੇ, ਸਰਕਾਰਾਂ ਇਹਨਾਂ ਦੇ ਹਿਸਾਬ ਨਾਲ ਬਣਨ। ਕਿਉਂ ਨਹੀਂ ਭਾਈ ਧਰਨੇ ਦਿੰਦੇ ਕਾਂਗਰਸ ਵਾਲੇ, ਅਕਾਲੀ ਦਲ ਵਾਲੇ, ਆਮ ਆਦਮੀ ਪਾਰਟੀ ਵਾਲੇ? ਕਿਉਂ ਨਹੀਂ ਬੋਲਦੇ ਲੀਡਰ? ਜਾਂ ਸਾਰਾ ਠੇਕਾ ਕਿਸਾਨ ਜਥੇਬੰਦੀਆਂ ਨੇ ਲੈ ਰੱਖਿਆ? ਕਿਸਾਨ ਜਥੇਬੰਦੀਆਂ ਨੂੰ ਭੰਡਦੇ ਵੀ ਬਹੁਤ ਨੇ ਫਿਰ, ਉਹ ਤਾਂ ਜੀ ਪੈਸੇ ਖਾ ਗਏ ਜੀ, ਇਹ ਖਾ ਗਏ। ਲੜਾਈ ਤੁਹਾਡੀ ਕਿਸੇ ਨੇ ਨਹੀਂ ਲੜਨੀ, ਠੀਕ ਹੈ, ਲੜਨਗੇ ਵੀ ਇਹੀ ਕਿਸਾਨ ਜਥੇਬੰਦੀਆਂ। ਜਿਹੜੇ ਬਕਵਾਸ ਕਰਦੇ ਨੇ ਨਾ ਵੀ ਪੈਸੇ ਖਾ ਗਏ, ਪੈਸੇ ਖਾ ਗਏ, ਸਾਡੇ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਵੀ ਜਿਹੜੀ ਤੁਹਾਡੀ ਲੜਾਈ ਲੜਦੇ ਨੇ ਨਾ, ਉਹਨਾਂ ਦੇ ਥੱਲੇ ਵੱਡੀਆਂ ਵੱਡੀਆਂ ਗੱਡੀਆਂ ਹੋਣੀਆਂ ਚਾਹੀਦੀਆਂ ਨੇ। ਉਹਨਾਂ ਤੋਂ ਤੁਸੀਂ ਆਪ ਚੈੱਕ ਕੱਟ ਕੇ ਦਿਆ ਕਰੋ ਵੀ ਭਾਈ ਸਾਡੀ ਲੜਾਈ ਤਾਂ ਲੜਦੇ ਨੇ, ਜਿਹੜੇ ਜਿਹਨਾਂ ਨੂੰ ਤੁਸੀਂ ਵੋਟਾਂ ਪਾਉਂਦੇ ਹੋ ਉਹ ਲੜਦੇ ਨੇ ਤੁਹਾਡੀ ਲੜਾਈ।
ਕਿਸਾਨ ਜਥੇਬੰਦੀਆਂ ਲੜਨਗੀਆਂ ਹੁਣ ਵੀ। ਤੇ ਬੇਨਤੀ ਕਰਦੇ ਆ ਸਾਰੇ ਜਥੇਬੰਦੀਆਂ ਨੂੰ, ਤਕੜੇ ਹੋ ਪੰਜਾਬ ਦੇ ਲੋਕੋ, ਲੜਾਂਗੇ, ਐਵੇਂ ਨਹੀਂ ਜ਼ਮੀਨਾਂ ਦੇਣੀ ਇਹਨਾਂ ਨੂੰ। ਦੁਬਾਰਾ ਫਿਰ ਵੱਡਾ ਅੰਦੋਲਨ ਕਰਾਂਗੇ, ਹੈ ਨਾ? ਧਰਨੇ ਵੀ ਲੱਗਣਗੇ, ਸਭ ਕੁਝ ਹੋਊਗਾ, ਬਾਬਾ ਮਿਹਰ ਕਰੂਗਾ ਆਉਣ ਵਾਲੇ ਟਾਈਮ ਦੇ ਅੰਦਰ। ਤੇ ਐਸਕੇਐਮ ਨੇ ਤਾਂ ਅਨਾਉਂਸ ਵੀ ਕਰਤਾ, ਬਾਕੀ ਵੀ ਸਾਰੇ ਜਥੇਬੰਦੀਆਂ ਨੂੰ, ਐਸਕੇਐਮ ਨੋਨ ਪੋਲੀਟੀਕਲ ਆ ਜਿਹੜੀ, ਠੀਕ ਹੈ, ਕੇਐਮਐਮ ਵਾਲੇ ਜਿੰਨੇ ਵੀ ਭਾਈ ਤਕੜੇ ਹੋ ਗਏ, ਹੰਭਲਾ ਮਾਰੋ, ਨਾਲ ਨੇ ਸਾਰੇ ਸਾਰੇ ਨੌਜਵਾਨ ਤੁਹਾਡੇ ਨਾਲ ਨੇ, ਤਕੜੇ ਹੋ ਕੇ ਲੜਾਂਗੇ, ਬਾਬਾ ਮਿਹਰ ਕਰੂਗਾ। ਤੇ ਕਿਸਾਨ ਜਥੇਬੰਦੀਆਂ ਦਾ ਸਾਥ ਦਿਆ ਕਰੋ, ਇਹੀ ਤੁਹਾਡੀ ਲੜਾਈ ਲੜਨਗੀਆਂ, ਪੰਜਾਬ ਨੂੰ ਬਚਾਉਣਗੀਆਂ ਵੀ ਇਹੀ, ਇਹਨਾਂ ਕੋਲ ਹੀ ਕੈਡਰ ਨੇ, ਇਹੀ ਤਕੜੇ ਹੋ ਕੇ ਲੜਦੇ ਨੇ, ਡੰਡੇ ਖਾਂਦੇ ਨੇ, ਜੇਲ੍ਹਾਂ ਕੱਟਦੇ ਨੇ, ਇਹਨਾਂ 'ਚ ਹੀ ਤਾਕਤ ਆ। ਬਾਕੀ ਲੀਡਰ ਤਾਂ ਸਾਰੇ ਰੋਟੀਆਂ ਸੇਕਣ ਆਉਂਦੇ ਨੇ, ਆਉਣਗੇ ਬਾਅਦ 'ਚ ਦੇਖਿਓ।